Pizza ਖਾਣਾ ਹਰ ਇੱਕ ਨੂੰ ਪਸੰਦ ਹੁੰਦਾ ਜੀ, ਤੇ ਅੱਜ ਆਪਾਂ ਟੇਸਟੀ ਪੀਜ਼ਾ ਇਹ ਬਣਾਵਾਂਗੇ ਤੇ ਤੁਹਾਨੂੰ ਵੀ ਇਹ ਰੈਸਪੀ ਅੱਜ ਸਿਖਾਵਾਂਗੇ ਜੀ ਪੀਜ਼ਾ ਬਣਾਉਣ ਦੀ। ਤੇ ਅੱਜ ਇਹ ਪੀਜ਼ਾ ਆਪਾਂ ਤਵੇ ਤੇ ਬਣਾਵਾਂਗੇ ਜੀ, ਤੇ ਨਾ ਆਪਾਂ ਨੇ ਆਟਾ ਗੁੰਨਣਾਗਾ ਨਾ ਵੇਲਣਾਗਾ, ਤੇ ਬਿਨਾਂ ਈਸਟ ਤੋਂ ਆਪਾਂ ਇਹ ਬਣਾਵਾਂਗੇ ਪੀਜ਼ਾ, ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦਾ ਜੀ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਲੱਗੇ ਵੀਡੀਓ ਸ਼ੁਰੂ ਕਰਨ ਜੀ, ਤੇ ਪੀਜ਼ੇ ਦੀ ਵੀਡੀਓ ਐਂਡ ਤੱਕ ਦੇਖਣ ਲਈ ਜੀ ਵੀਡੀਓ ਨਾਲ ਬਣੇ ਰਹਿਣਾ ਜੀ। ਪੀਜ਼ਾ ਬਣਾਉਣ ਲਈ ਜੀ ਆਪਾਂ ਨੇ ਇੱਕ ਕੌਲੀ ਲਿੱਤੀ ਮੈਦਾ, ਤੇ ਅੱਜ ਜਿਹੜਾ ਆਪਾਂ ਪੀਜ਼ਾ ਬਣਾਵਾਂਗੇ ਇਹ ਬਿਨਾਂ ਆਟਾ ਗੁੰਨੇ ਬਣਾਵਾਂਗੇ ਆਪਾਂ, ਨਾ ਆਟਾ ਗੁੰਨਣਾ ਨਾ ਵੇਲਣਾਗਾ, ਤੇ ਬਿਨਾਂ ਈਸਟ ਤੋਂ ਤੇ ਆਪਾਂ ਇਹ ਪੀਜ਼ਾ ਬਣਾਵਾਂਗੇ ਅੱਜ। ਤੇ ਆਪਾਂ ਇੱਕ ਕੌਲੀ ਮੈਦੇ ਦੀ ਲੈਤੀ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਛੋਟਾ ਚਮਚ ਨਮਕ ਦਾ, ਤੇ ਅੱਧਾ ਛੋਟਾ ਚਮਚ ਆਪਾਂ ਪਾਵਾਂਗੇ ਚੀਨੀ ਦਾ। ਚੀਨੀ ਤੁਸੀਂ ਪੀਸੀ ਹੋਈ ਵੀ ਲੈ ਸਕਦੇ ਹੋ ਜੀ, ਤੇ ਸਾਬਤ ਚੀਨੀ ਵੀ ਲੈ ਸਕਦੇ ਹੋ। ਤੇ ਇੱਕ ਛੋਟਾ ਚਮਚ ਆਪਾਂ ਪਾ ਦਾਂਗੇ ਜੀ ਬੇਕਿੰਗ ਪਾਊਡਰ ਦਾ, ਤੇ ਇਹਦੀ ਥਾਂ ਤੇ ਤੁਸੀਂ ਮਿੱਠਾ ਸੋਡਾ ਵੀ ਪਾ ਸਕਦੇ ਆਂਗੇ, ਬੇਕਿੰਗ ਸੋਡਾ। ਤੇ ਇਹ ਆਪਾਂ ਨੇ ਲੇਤਾ ਬੇਕਿੰਗ ਪਾਊਡਰ ਜੀ, ਇਹ ਜਿਹੜਾ ਕੇਕ ਬਣਾਉਣ ਦੇ ਲਈ ਆਉਂਦਾ ਇਹ ਇਹ ਪਾਇਆ ਆਪਾਂ ਨੇ। ਬੇਕਿੰਗ ਪਾਊਡਰ ਇਹਦੇ ਵਿੱਚ ਪਾਉਣਾ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਇਹ 'ਚ ਆਪਾਂ ਬਿਨਾਂ ਈਸਟ ਤੋਂ ਆਪਾਂ ਇਹਨੂੰ ਬਣਾ ਰਹੇ ਹਾਂਗੇ। ਤੇ ਹੁਣ ਆਪਾਂ ਜਿਹੜੇ ਕੱਪ ਨਾਲ ਮੈਦਾ ਮਿਲਿਆ ਸੀਗਾ ਉਸੇ ਕੱਪ ਨਾਲ ਹੀ ਆਪਾਂ ਇਹ ਦਹੀਂ ਲੈਤੀ ਹੈਗੀ ਇੱਕ ਕੱਪ। ਇੱਕ ਕੱਪ ਆਪਾਂ ਨੇ ਮੈਦਾ ਲੈਤਾ, ਇੱਕ ਕੱਪ ਦਹੀਂ। ਤੇ ਦਹੀਂ ਨੂੰ ਵੀ ਆਪਾਂ ਵੀ ਇਸ ਤਰ੍ਹਾਂ ਮਿਕਸ ਕਰ ਲੈਣਾ ਵਿੱਚ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਰਲਾ ਲੈਣਾ ਜੀ, ਇਸ ਤਰੀਕੇ ਨਾਲ ਫੈਟ ਲੈਣਾ। ਹੁਣ ਇਹ ਆਪਣਾ ਬੈਟਰ ਬਣ ਕੇ ਤਿਆਰ ਆ ਜੀ, ਬਿਲਕੁਲ ਘੋਲ ਇਹ, ਤੇ ਜਿੱਦਾਂ ਦਾ ਆਪਾਂ ਨੂੰ ਚਾਹੀਦਾ ਉਸ ਤਰੀਕੇ ਦਾ ਹੀ ਬਣਾਇਆ ਆਪਾਂ ਨੇ, ਬਣ ਗਿਆ। ਨਾ ਆਪਾਂ ਨੂੰ ਇਹ ਜ਼ਿਆਦਾ ਗਾੜਾ ਚਾਹੀਦਾ ਨਾ ਪਤਲਾ, ਬਸ। ਹੁਣ ਇੱਥੇ ਆਪਾਂ ਇੱਕ ਲੈ ਲਿਆ ਜੀ ਫਰਾਈ ਪੈਨ, ਤੇ ਇਹਦੀ ਜਗ੍ਹਾ ਤੁਸੀਂ ਤਵਾ ਵੀ ਲੈ ਸਕਦੇ ਆਂਗੇ। ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਗਰੀਸ ਕਰ ਲੈਣਾ ਜੀ ਤੇਲ ਜਾਂ ਘਿਓ ਨਾਲ, ਇਸ ਤਰੀਕੇ ਨਾਲ, ਰਿਫਾਈਨਡ ਵਗੈਰਾ ਨਾ ਜਾਂ ਘਿਓ ਨਾਲ, ਇਸ ਤਰੀਕੇ ਨਾਲ ਆਪਾਂ ਪੂਰਾ ਗਰੀਸ ਕਰ ਲੈਣਾ ਇਹਨੂੰ ਵਿੱਚੋਂ ਸਾਰੇ ਨੂੰ। ਤੇ ਹੁਣ ਜਿਹੜਾ ਆਪਾਂ ਨੇ ਬੈਟਰ ਤਿਆਰ ਕਰਿਆ ਜੀ ਸਾਰਾ ਇਹਦੇ ਵਿੱਚ ਫੈਲਾ ਲੈਣਾ, ਜਿਵੇਂ ਆਪਾਂ ਚੀਲਾ ਵਗੈਰਾ ਫੈਲਾਉਣੇ ਹੁੰਦੇ ਆ, ਇਸ ਤਰੀਕੇ ਨਾਲ ਇਹ ਫੈਲ ਜੂਗਾ। ਇਸ ਤਰੀਕੇ ਨਾਲ ਫੈਲਾ ਲੈਣਾ ਤੁਸੀਂ ਇਹਨੂੰ ਚੰਗੀ ਤਰ੍ਹਾਂ। ਹੁਣ ਆਪਾਂ ਸਾਰਾ ਬੈਟਰ ਇਹਦੇ ਵਿੱਚ ਪਾ ਲਿਆ ਜੀ, ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਚਮਚੇ ਨਾਲ ਸੈੱਟ ਕਰ ਲੈਣਾਗਾ।
ਤੇ ਹੁਣ ਇਹ ਬਿਲਕੁਲ ਵਧੀਆ ਸੈੱਟ ਹੋ ਗਿਆ ਜੀ ਇਸ ਤਰੀਕੇ ਨਾਲ ਸਾਰਾ। ਗੈਸ ਦਾ ਫਲੇਮ ਔਨ ਕਰ ਲਾਂਗੇ ਜੀ। ਤੇ ਹੁਣ ਆਪਾਂ ਇਹਨੂੰ ਉੱਪਰੋਂ ਕਵਰ ਕਰ ਦਾਂਗੇ ਜੀ ਢੱਕਣ ਨਾਲ। ਜੇਕਰ ਤੁਹਾਡੇ ਕੋਲ ਲੋਹੇ ਦਾ ਤਵਾ ਵੀ ਹੈਗਾ ਨਾ, ਤੁਸੀਂ ਇਸ ਤਰੀਕੇ ਦਾ ਕੋਈ ਢੱਕਣ ਨਾਲ ਉਹਨੂੰ ਢੱਕ ਦੇਣਾਗਾ। ਜੇਕਰ ਤੁਹਾਡੇ ਕੋਲ ਕੋਈ ਲੋਹੇ ਦਾ ਤਵਾ ਹੈਗਾ ਤਾਂ ਉੱਤੋਂ ਤੁਸੀਂ ਇਸ ਤਰ੍ਹਾਂ ਉਹਨੂੰ ਢੱਕਣ ਨਾਲ ਢੱਕ ਦੇਣਾ, ਕਿਸੇ ਕੜਾਈ ਦੇ ਢੱਕਣ ਨਾਲ। ਤੇ ਹੁਣ ਆਪਾਂ ਬਿਲਕੁਲ ਲੋ ਫਲੇਮ ਤੇ ਇਹਨੂੰ ਦੋ ਮਿੰਟ ਲਈ ਪਕਾਵਾਂਗੇ ਜੀ। ਹੁਣ ਆਪਣੇ ਦੋ ਮਿੰਟ ਹੋ ਗਏ ਜੀ ਤੇ ਇਹਨੂੰ ਆਪਾਂ ਚੈੱਕ ਕਰ ਦੇਂਗੇ। ਤੇ ਤੇ ਇਹ ਵੇਖੋ ਜੀ, ਆਪਣਾ ਪੀਜ਼ਾ ਬੇਸ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਗੈਸ ਆਫ ਕਰ ਦਾਂਗੇ। ਇਹ ਆਪਣੇ ਹੱਥ ਨਾਲ ਬਿਲਕੁਲ ਨਹੀਂ ਚਿਪਕ ਰਿਹਾ। ਤੇ ਹੁਣ ਗੈਸ ਬੰਦ ਕਰ ਦਾਂਗੇ ਆਪਾਂ। ਤੇ ਦੂਸਰਾ ਤਰੀਕਾ, ਤੁਸੀਂ ਇਹਨੂੰ ਇਸ ਤਰੀਕੇ ਨਾਲ ਹਿਲਾ ਕੇ ਵੀ ਦੇਖ ਸਕਦੇ ਆ। ਇਹ ਦੇਖੋ, ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਪਲੇਟ ਰੱਖ ਲਾਂਗੇ ਤੇ ਆਪਾਂ ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲਾਂਗੇ ਇਸ ਤਰੀਕੇ ਨਾਲ। ਤੇ ਇਹ ਵੇਖੋ ਕਿੰਨਾ ਵਧੀਆ ਇਹ ਬਣ ਕੇ ਤਿਆਰ ਆਪਣਾ ਬੇਸ, ਪੀਜ਼ਾ ਬੇਸ। ਦੇਖੋ ਕਿੰਨਾ ਵਧੀਆ ਲੱਗ ਰਿਹਾ ਇਹ। ਤੇ ਹੁਣ ਆਪਾਂ ਇਸੇ ਤਰੀਕੇ ਨਾਲ ਹੀ ਇਹਨੂੰ ਵਾਪਸ ਫਰਾਈ ਦੇ ਵਿੱਚ ਕੱਢ ਦਾਂਗੇ ਇਹਦੇ। ਇਸੇ ਤਰੀਕੇ ਨਾਲ ਆਪਾਂ ਇਹਨੂੰ ਦੁਬਾਰਾ ਫਰਾਈ ਦੇ ਵਿੱਚ ਹੀ ਰੱਖ ਲਿਆ ਜੀ। ਤੇ ਗੈਸ ਆਪਣਾ ਬੰਦ ਹੀ ਹੈਗਾ। ਹੁਣ ਆਪਾਂ ਇਹ ਤੇ ਲਗਾਵਾਂਗੇ ਜੀ ਪੀਜ਼ਾ ਸੌਸ ਇਹ। ਤੇ ਜੇ ਤੁਸੀਂ ਸਿੰਪਲ ਸੌਸ ਹੈਗੀ ਤੁਹਾਡੇ ਕੋਲ ਤਾਂ ਤੁਸੀਂ ਸਿੰਪਲ ਸੌਸ ਵੀ ਲਗਾ ਸਕਦੇ ਹੈਗੇ, ਪੀਜ਼ਾ ਸੌਸ ਹੈ ਨਹੀਂ ਤਾਂ। ਇਸ ਤਰੀਕੇ ਨਾਲ ਸਾਰੇ ਆਪਾਂ ਸੌਸ ਨੂੰ ਚੰਗੀ ਤਰ੍ਹਾਂ ਲਗਾ ਲੈਣਾਗਾ। ਤੇ ਇਹ ਆਪਾਂ ਨੇ ਪੀਜ਼ਾ ਚੀਜ਼ ਲੈਤਾ ਜੀ, ਇਹਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਹੁਣ ਆਪਾਂ ਇਹਨੂੰ ਸਾਰੇ ਚੀਜ਼ ਨੂੰ ਕੱਦੂਕਸ਼ ਕਰ ਲਿਆ ਜੀ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਲਾ ਦੇਣਾ ਸਾਰੇ ਇਸ ਤੇ, ਪੀਜ਼ੇ ਬੇਸ ਤੇ, ਇਸ ਤਰੀਕੇ ਨਾਲ। ਤੇ ਇਹ ਆਪਾਂ ਲੈ ਲਏ ਜੀ ਸਵੀਟ ਕੋਰਨ ਹੈਗੇ ਇਹ। ਤੇ ਇਹ ਪਿਆਜ਼ ਆਪਾਂ ਨੇ ਇਸ ਤਰੀਕੇ ਨਾਲ ਕੱਟ ਲਿਆ ਤੇ ਇਹ ਹਰੀ ਸ਼ਿਮਲਾ ਮਿਰਚ ਹੈ ਤੇ ਇਹ ਲਾਲ ਸ਼ਿਮਲਾ ਮਿਰਚ ਹੈਗੀ। ਤੇ ਤੁਸੀਂ ਕੋਈ ਵੀ ਚੀਜ਼ ਇਹਦੇ ਵਿੱਚ ਲੈ ਸਕਦੇ ਆ, ਜਿਵੇਂ ਕਿ ਪਨੀਰ ਵਗੈਰਾ ਜਾਂ ਕੁਝ ਹੋਰ, ਤੇ ਆਪਦੇ ਮਨਪਸੰਦ ਦੀਆਂ ਚੀਜ਼ਾਂ ਇਹ 'ਚ ਤੁਸੀਂ ਲੈ ਸਕਦੇ ਹੈਗੇ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇਹ ਤੇ ਇਸ ਤਰੀਕੇ ਨਾਲ ਰੱਖ ਲਾਂਗੇ ਪੀਜ਼ੇ ਤੇ। ਇਸ ਤਰੀਕੇ ਨਾਲ ਆਪਾਂ ਇਹਨੂੰ ਸਜਾ ਲਾਂਗੇ ਸਾਰੇ ਪੀਜ਼ੇ ਨੂੰ। ਲੋ ਜੀ, ਆਪਾਂ ਸਾਰਾ ਸਮਾਨ ਇਹ ਤੇ ਰੱਖ ਲਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਉੱਤੋਂ ਦੀ ਹੋਰ ਇਹ ਪਾ ਦਾਂਗੇ ਆਪਾਂ ਚੀਜ਼ ਜਿਹੜਾ ਆਪਣੇ ਕੋਲ ਬਚਿਆ ਹੋਇਆ ਸੀ ਹੋਰ।
ਇਹ ਆਪਾਂ ਨੇ ਲੈਤਾ ਜੀ ਔਰਗੈਨੋ ਤੇ ਇਹ ਪਾ ਦਾਂਗੇ ਆਪਾਂ ਉੱਪਰ ਦੀ। ਇੱਥੇ ਆਪਾਂ ਨੇ ਔਰਗੈਨੋ ਪਾ ਦੇਣਾਗਾ। ਔਰਗੈਨੋ ਆਪਾਂ ਨੇ ਪਾਤਾ ਜੀ ਤੇ ਇਹ ਆਪਾਂ ਲਾਵਾਂਗੇ ਚਿੱਲੀ ਫਲਿਕਸ। ਇਹਦੀ ਥਾਂ ਤੇ ਤੁਸੀਂ ਕੁੱਟੀ ਹੋਈ ਲਾਲ ਮਿਰਚ ਵੀ ਪਾ ਸਕਦੇ ਹੋਗੇ। ਇਸ ਤਰੀਕੇ ਨਾਲ ਆਪਾਂ ਨੇ ਚਿੱਲੀ ਫਲਿਕਸ ਇਹ ਪਾ ਦੇਣੇ ਆ। ਚਿੱਲੀ ਫਲਿਕਸ ਵੀ ਆਪਾਂ ਨੇ ਪਾਤੇ ਜੀ ਤੇ ਹੁਣ ਆਪਾਂ ਇਹਨੂੰ ਢੱਕ ਦੇਣਾਗਾ, ਕਵਰ ਕਰ ਦਾਂਗੇ ਇਹਨੂੰ ਆਪਾਂ। ਆਪਾਂ ਗੈਸ ਔਨ ਕਰਤਾ ਜੀ। ਦੋ ਤੋਂ ਤਿੰਨ ਮਿੰਟ ਲੱਗਣਗੇ ਚੀਜ਼ ਮੈਲਟ ਹੋਣ ਤੇ, ਤੇ ਦੋ ਤੋਂ ਤਿੰਨ ਮਿੰਟ ਆਪਾਂ ਬਸ ਲੋ ਫਲੇਮ ਤੇ ਇਹਨੂੰ ਪਕਾਵਾਂਗੇ ਆਪਾਂ, ਬਿਲਕੁਲ ਲੋ ਫਲੇਮ ਤੇ। ਚੀਜ਼ ਆਪਣਾ ਮੈਲਟ ਹੋ ਗਿਆ ਜੀ ਹੁਣ ਪੀਜ਼ੇ ਤੇ, ਤੇ ਵੇਖੋ ਕਿੰਨਾ ਵਧੀਆ ਪੀਜ਼ਾ ਆਪਣਾ ਬਣ ਕੇ ਤਿਆਰ ਹੈਗਾ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਇਹ ਵੇਖੋ ਜੀ, ਇਹ ਨੀਚੇ ਤੋਂ ਵੀ ਕਿੰਨਾ ਵਧੀਆ ਇਹ ਪੱਕਿਆ ਹੋਇਆ, ਬਹੁਤ ਵਧੀਆ ਇਹ ਪੱਕ ਕੇ ਤਿਆਰ ਹੈਗਾ ਨੀਚੇ ਤੋਂ ਵੀ। ਲੋ ਜੀ, ਹੁਣ ਆਪਾਂ ਪੀਜ਼ਾ ਕਟਿੰਗ ਕਰਨ ਲੱਗਦੇ ਆਂ ਤੇ ਆਪਣੇ ਕੋਲੇ ਪੀਜ਼ਾ ਕਟਰ ਹੈ ਨਹੀਂਗਾ ਤੇ ਆਪਾਂ ਚਾਕੂ ਨਾਲ ਹੀ ਕੱਟਾਂਗੇ ਇਹਨੂੰ। ਚਾਕੂ ਨਾਲ ਪੀਸ ਕਰ ਲੈਣੇ ਇਹਦੇ। ਤੇ ਹੁਣ ਆਪਾਂ ਸਾਰੇ ਪੀਸ ਕਰ ਲਏ ਜੀ ਪੀਜ਼ੇ ਦੇ ਤੇ ਦੇਖੋ ਕਿੰਨੇ ਜ਼ਿਆਦਾ ਵਧੀਆ ਇਹ ਬਣਿਆਗਾ ਪੀਜ਼ਾ ਆਪਣਾ ਬਹੁਤ। ਤੇ ਜੇਕਰ ਤੁਹਾਨੂੰ ਇਹ ਅੱਜ ਦੀ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇੱਕ ਵਾਰ ਇਹ ਤਵਾ ਪੀਜ਼ਾ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ, ਮਿਲਦੇ ਕਿਸੇ ਹੋਰ ਵੀਡੀਓ ਨਾਲ ਜੀ।